3.5 ਮਹੀਨੇ ਪਹਿਲੇ ਪੁਰਾਣੇ ਸਿੰਗਰ ਨੇ, ਤੇ ਕਿਵੇਂ ਪਤਾ ਲੱਗਾ ਕਿ ਤੁਸੀਂ ਸਿੰਗਰ ਸੀ, ਇਹ ਗੱਲ ਭਾਈ ਹੋਰੀਂ ਦੱਸਣਗੇ।
ਨਹੀਂ, ਗੱਲ ਸਿੰਗਰ ਪਤਾ ਲੱਗਣ ਦੀ ਨਹੀਂ, ਗੱਲ ਮੈਂ ਇਹ ਦੱਸਦਾ ਹੁੰਦਾ ਵੀ ਸਾਡੇ ਨਾ ਪਿੰਡੋਂ ਮੁੰਡਾ ਗਾਉਂਦਾ ਸੀ। ਅੱਛਾ। ਰੋਜ਼ ਰਾਤ ਨੂੰ ਉਹਨੇ ਸੌਂਇਆ ਕਰਨਾ, ਠੰਡ ਦੇ ਦਿਨ ਸੀ ਤੇ ਰਜਾਈ 'ਚ ਉਹਨੇ ਉੱਚੀ ਉੱਚੀ ਗਾਣੇ ਗਾਈ ਜਾਇਆ ਕਰਨੇ। ਅੱਛਾ। ਉਹਦਾ ਬਾਪੂ ਕਹਿੰਦਾ ਪਿੰਡ ਮੇਲੇ ਤੇ ਵੀ ਰੋਜ਼ ਰਜਾਈ 'ਚ ਗਾਉਣਾ, ਚੱਲ ਤੈਨੂੰ ਮੈਂ ਚੜ੍ਹਾਵਾਂ ਸਟੇਜ ਤੇ। ਹਾਂ। ਉਹ ਸਟੇਜ ਤੇ ਚੜ੍ਹਾ ਤਾ ਪਿੰਡ ਦੇ ਮੇਲੇ ਤੇ। ਹਾਂ। ਉਹ 20-25 ਮਿੰਟ ਕੁਝ ਗਾਇਆ ਨਾ, ਲੋਕ ਥੱਲੇ ਚੀਕਾਂ ਮਾਰਨ ਵੀ ਗਾ ਕੁਝ। ਤੇ ਉਹ ਨਾ ਹੌਲੀ ਜਿਹੀ ਆਪਣੇ ਡੈਡੀ ਨੂੰ ਆਵਾਜ਼ ਮਾਰ ਕੇ ਕਹਿੰਦਾ, "ਇੱਧਰ ਆ।" ਕਹਿੰਦਾ, "ਹਾਂਜੀ।" ਕਹਿੰਦਾ, "ਰਜਾਈ ਲਿਆ ਦੇ, ਮੈਂ ਰਜਾਈ 'ਚ ਗਾਉਣਾ ਹੁੰਦਾ।"
ਉਹੀ ਕੰਮ ਅੱਜ ਇੱਧਰ ਹੋਇਆ ਜੇ।
ਇਹ ਵੀ ਰਜਾਈ 'ਚ ਗਾਉਂਦੇ ਰਹੇ ਆ।
ਨਹੀਂ, ਨਹੀਂ, ਇਹ ਵਾਹਵਾ ਦੇਰ ਕਹਿੰਦਾ ਰਿਹਾ।
ਗੱਲ ਪੱਕੀ।
ਉਹੀ ਮੈਂ ਇਹਨਾਂ ਨੂੰ ਕਿਹਾ ਨਾ, ਇਹਨਾਂ ਦਾ ਗਾਣਾ ਚੱਲਣ ਡਿਆ ਤੇ ਮੈਂ ਕਿਹਾ ਤੁਸੀਂ ਗਾਣਾ ਮੈਨੂੰ ਸੁਣਾ ਦਿਓ। ਹਾਂ। ਆਪਣੇ ਗਾਣੇ ਤੋਂ ਸੰਗੀ ਜਾਣ ਡਏ ਆ।
ਮੈਂ ਇਹਨੂੰ ਕਿਹਾ ਮੇਰਾ ਹੌਲੀ ਹੌਲੀ ਝਾਕਾ ਖੁੱਲੂਗਾ, ਅਜੇ ਮੈਂ ਨਵੀਂ ਨਵੀਂ ਸਿੰਗਰ ਹੋਈ ਆਂ।
ਚਲੋ ਜੀ, ਵਧੀਆ। ਹੋਰ ਭਾਜੀ ਕੋਈ ਇਹੋ ਜਿਹੀ ਸਿੰਗਰਾਂ?
ਮੈਂ ਕਿਹਾ ਤੈਨੂੰ ਬਥੇਰੀਆਂ ਹੌਲੀ ਹੌਲੀ ਸੁਣਾਵਾਂਗਾ, ਮੇਰੇ ਵਲੌਗ ਦੀਆਂ ਆ। ਮੈਂ ਕੱਲ੍ਹ ਦਾ ਜਿਹੜਾ ਵਕਾਰ ਵੀਰ ਵਾਲਾ ਨਹੀਂ ਪਾਇਆ ਵਲੌਗ, ਹਾਂ। ਉਹਦੇ ਥੱਲੇ ਕਮੈਂਟ ਪੜ੍ਹਿਓ। ਅੱਛਾ। ਬੰਦਿਆਂ ਦੇ ਵਲੌਗ ਹੀ ਅਸਲੀ ਇਹ ਆ। ਹਾਂ। ਮੈਂ ਜਗ੍ਹਾ ਨਹੀਂ ਵਿਖਾਈਆਂ, ਆਪਾਂ ਹਾਸੇ ਖੇਡੇ, ਆਪਾਂ ਸਾਰੇ ਹੀ ਇਦਾਂ ਦੇ ਕੀਤੇ ਆ। ਕੱਲ੍ਹ ਜਿਹੜਾ ਨਾਸਰ ਭਾਈ ਦੇ ਪਿੰਡੋਂ ਪਾਉਣਾ, ਉਹ ਵੀ ਇਹੋ ਕੁਛ ਹੀ।
ਵਲੌਗ ਤੁਸੀਂ ਪਾਇਆ ਸੀ ਆਪਣਾ?
ਹਾਂ, ਮੇਰਾ।
ਅੱਛਾ, ਤੁਹਾਡੇ ਵਲੌਗ ਦੇ?
ਮੈਂ ਪਾਇਆ, ਅਜੇ ਮੈਨੂੰ 16 ਘੰਟੇ ਹੋਏ ਪਾਏ ਨੂੰ, 43,000 ਵਿਊ ਹੋਇਆ।
ਇਹਨਾਂ ਨੇ ਬਹੁਤ ਪਾਇਆ।
ਅੱਛਾ।
ਹਾਂ, ਵਕਾਰ ਪਿੰਡ ਦੇ ਨਾਲ ਭੰਗੜਾ ਬਹੁਤ ਪਾਇਆ।
ਉਹ ਕਿੱਥੇ ਪਾਇਆ? ਮੈਂ ਸੁੱਤਾ ਸਾਂ ਉੱਥੇ, ਮੈਂ ਵੀ ਨਾਲ ਹੀ ਸਾਂ।
ਇਹ ਉਹ ਬਰਾਬਰ ਰੱਖਦੇ ਗਾਣੇ।
ਨਹੀਂ, ਉਹ ਵਕਾਰ ਥੋੜ੍ਹਾ ਜਿਹਾ ਨੱਚਣ ਡਿਆ। ਇਹ ਭਾਜੀ ਨੇ ਵਕਾਰ ਭਿੰਡਰ ਕੋਲ ਗਏ ਕਿ ਨਾ ਨਾਂ ਹੀ ਯਾਦ ਕੀਤੇ ਬੰਦੇ।
ਕਿੱਥੇ ਭੰਗੜਾ ਪਾਇਆ?
ਇਹਨਾਂ ਨੇ ਕਿਤੇ ਉਹਨੇ ਉਹ ਵੀਡੀਓ ਅੱਜ
ਉਹ ਨਹੀਂ, ਉਹ ਨਾਸਰ ਭਾਈ ਦੇ ਪਿੰਡ ਮੇਰਾ ਵਿਛੜਿਆ ਭਰਾ ਸੀ।
ਅੱਛਾ, ਹਾਂ, ਵਿਛੜਿਆ ਭਰਾ ਮੈਂ ਵੇਖਿਆ ਸੀ, ਅਬਰਾਰ ਉਲ ਹੱਕ ਦੇ ਗਾਣੇ ਤੇ। ਠੀਕ, ਠੀਕ, ਠੀਕ। ਉਹੀ ਮੈਂ ਕਿਹਾ, ਵਕਾਰ ਦੇ ਨਾਲ ਤੇ ਮੈਂ ਵੀ ਗਿਆ ਸਾਂ।
ਨਾ, ਨਹੀਂ, ਉੱਥੇ ਨਹੀਂ। ਉਹ ਵਲੌਗ ਬੜਾ ਸੋਹਣਾ ਆਪਣਾ। ਅੱਛਾ। ਵੇਖਿਆ ਤੁਸੀਂ? ਉਹ ਤੇ ਤੁਹਾਨੂੰ ਪਤਾ ਹੈ ਹੀ ਮੇਰੀਆਂ ਜੁਗਤਾਂ ਹੀ ਨੇ। ਵਲੌਗ ਬਣਾਉਣੇ ਹੀ ਆਪਾਂ, ਪਟਾਕੇ ਪਾਣੇ ਤੇ ਬਣਾਉਣੇ ਹੀ ਆ।
ਚੱਲੇ ਕਿਉਂ? ਦਫਾ ਕਰੋ, ਵਿਆਹ ਹੁੰਦੇ।
ਮੈਂ 11 ਤਰੀਕ ਨੂੰ ਫੇਰ ਆ ਜਾਣਾ ਫਿਰ 10 ਦਿਨ।
ਆਈਏ, ਥੋੜ੍ਹੇ ਦਿਨ ਪਹਿਲੇ ਤੁਸੀਂ ਕਹਿ ਰਹੇ ਸੀ ਮੈਂ 7-8 ਨੂੰ ਆਉਣਾ, 4-5 ਨੂੰ।
11 ਦੀ ਡੀਲ ਹੋਈ ਨਾ ਭਾਈ ਨਾਲ ਮੇਰੀ।
ਇਹ ਸੁਬਹ ਤੱਕ ਡੀਲ 4-5 ਦੀ ਸੀ, ਹੁਣ 11 ਤੇ ਲੈ ਗਏ ਹੋ ਤੁਸੀਂ।
ਆਂਹਦਾ ਏਦਾਂ ਨਹੀਂ ਹੋਣਾ। ਹਾਂ। ਆਂਹਦਾ ਨਾਲ ਮੈਂ ਦੋ ਗਾਹਕ ਤੁਹਾਡੇ ਲੈ ਕੇ ਆਉਣੇ ਆ।
ਹੁਣ ਤਾਂ ਮੈਂ ਦੋ ਗਾਹਕ ਲਿਆਵਾਂਗਾ।
1800-1800 ਡਾਲਰ ਦੇ ਦੋ ਗਾਹਕ ਲੈ ਕੇ ਆਉਣੇ ਆ।
ਬੰਦਾ ਤੇ ਕੰਮ ਦਾ।
ਲੈ, ਬੰਦਾ ਵੀ ਬੜਾ ਕੰਮ ਦਾ।
ਉਹਨੇ ਮੈਨੂੰ ਨਾ ਦੇਣੇ ਮੈਂ।